ਵਿਕਰਮ ਸਿੰਘ ਆਪਣੇ ਇਲਾਕੇ ਦੇ ਮੰਨੇ-ਪਰਮੰਨੇ ਲੋਕਾਂ ਵਿੱਚੋਂ ਇੱਕ ਸੀ। ਜ਼ਮੀਨ ਜਾਇਦਾਦ ਦੀ ਕੋਈ ਕਮੀ ਨਹੀਂ ਸੀ, ਕਮੀ ਸੀ ਤਾਂ ਬੱਸ ਇੱਕ ਗੱਲ ਦੀ ਕਿ ਉਹਨਾਂ ਦੇ ਆਪਣੀ ਕੋਈ ਔਲਾਦ ਨਹੀਂ ਸੀ। ਵਿਆਹ ਤੋਂ ਪੰਜ ਸਾਲ ਬਾਅਦ ਵੀ ਪਰਮਾਤਮਾ ਨੇ ਉਹਨਾਂ ਘਰ ਇੱਕ ਵੀ ਬੱਚੇ ਦੀ ਦਾਤ ਨਾ ਬਖਸ਼ੀ ਤੇ ਵਿਕਰਮ ਦੀ ਪਤਨੀ ਰਵਿੰਦਰ ਕੌਰ ਵੀ ਇਸੇ ਗੱਲ ਤੋਂ ਹਮੇਸ਼ਾ ਦੁਖੀ ਰਹਿੰਦੀ। ਵਿਕਰਮ ਸਿੰਘ ਉਸ ਨੂੰ ਹਰ ਪੱਖੋਂ ਖੁਸ਼ ਰੱਖਣ ਦੀ ਕੋਸ਼ਿਸ਼ ਕਰਦੇ, ਪਰ ਉਹ ਮਾਂ ਨਾ ਬਣਨ ਕਰਕੇ ਖੁਸ਼ ਨਾ ਹੁੰਦੀ ਤੇ ਇਹ ਦੁੱਖ ਉਸ ਨੂੰ ਅੰਦਰੇ ਅੰਦਰ ਖਾ ਰਿਹਾ ਸੀ। ਵਿਆਹ ਦੀ ਪੰਜਵੀਂ ਵਰ੍ਹੇਗੰਢ ਤੇ ਵਿਕਰਮ ਸਿੰਘ ਦੀ ਭੈਣ ਆਪਣੇ ਪਤੀ ਸੁਖਦੇਵ ਨਾਲ ਪੇਕਿਆਂ ਤੇ ਉਹਨਾਂ ਨੂੰ ਵਧਾਈ ਦੇਣ ਪਹੁੰਚੀ। ਆਪਣੇ ਭਰਾ ਭਰਜਾਈ ਨੂੰ ਦੁਖੀ ਵੇਖ ਕੇ ਵਿਕਰਮ ਦੀ ਭੈਣ ਰਾਜ ਵੀ ਬਹੁਤ ਦੁਖੀ ਹੋਈ ਤੇ ਉਦੋਂ ਹੀ ਉਸਨੇ ਆਪਣੇ ਭਰਜਾਈ ਰਵਿੰਦਰ ਨੂੰ ਆਪਣੀ ਮਾਂ ਬਣਨ ਦੀ ਖੁਸ਼ਖਬਰੀ ਦੱਸੀ। ਇਹ ਖੁਸ਼ਖਬਰੀ ਸੁਣ ਕੇ ਰਵਿੰਦਰ ਕੌਰ ਆਪਣਾ ਦੁੱਖ ਭੁੱਲ ਕੇ ਨਨਾਣ ਦੇ ਗਲੇ ਲੱਗ ਕੇ ਖੁਸ਼ੀ ਮਨਾਉਣ ਲੱਗੀ। ਰਵਿੰਦਰ ਇਸ ਤਰ੍ਹਾਂ ਖੁਸ਼ ਹੋ ਰਹੀ ਸੀ ਜਿਵੇਂ ਕਿ ਉਹ ਖੁਦ ਹੀ ਮਾਂ ਬਣਨ ਵਾਲੀ ਹੋਵੇ ਤੇ ਵਿਕਰਮ ਸਿੰਘ ਵੀ ਇਹ ਖੁਸ਼ਖਬਰੀ ਸੁਣ ਕੇ ਬਹੁਤ ਖੁਸ਼ ਹੋਏ। ਇੱਕ ਰਾਤ ਠਹਿਰਨ ਤੋਂ ਬਾਅਦ ਰਾਜ ਤੇ ਉਸ ਦਾ ਪਤੀ ਸੁਖਦੇਵ ਆਪਣੇ ਘਰ ਨੂੰ ਚਲੇ ਗਏ। ਹੌਲੀ-ਹੌਲੀ ਦਿਨ ਬੀਤਦੇ ਗਏ ਤੇ ਰਵਿੰਦਰ ਕੌਰ ਆਪਣੇ ਆਪ ਨੂੰ ਵਿਅਸਤ ਰੱਖਣ ਲਈ ਆਪਣੀ ਨਨਾਣ ਦੇ ਹੋਣ ਵਾਲੇ ਬੱਚੇ ਲਈ ਕੁਝ ਨਾ ਕੁਝ ਬੁਣਦੀ ਰਹਿੰਦੀ। ਦੂਜੇ ਪਾਸੇ ਰਾਜ ਕਈ ਦਿਨਾਂ ਤੋਂ ਆਪਣੇ ਪੇਕਿਆਂ ਤੇ ਨਾ ਆਈ ਤੇ ਰਵਿੰਦਰ ਉਸ ਦਾ ਪਤਾ ਲੈਣ ਲਈ ਆਪ ਹੀ ਉਸ ਦੇ ਘਰ ਪਹੁੰਚ ਗਈ। ਆਪਣੀ ਭਰਜਾਈ ਨੂੰ ਵੇਖ ਕੇ ਰਾਜ ਦੇ ਭੁੰਜੇ ਪੈਰ ਨਹੀਂ ਸੀ ਲੱਗ ਰਹੇ ਤੇ ਉਹ ਭੱਜ ਕੇ ਉਸ ਦੇ ਗਲੇ ਲੱਗ ਕੇ ਮਿਲੀ। ਪਰ ਰਾਜ ਦੀ ਸੱਸ ਕੁਝ ਪੁਰਾਣੇ ਵਿਚਾਰਾਂ ਵਾਲੀ ਸੀ, ਇਸ ਲਈ ਉਸਨੇ ਰਾਜ ਨੂੰ ਕਿਸੇ ਦੇ ਵੀ ਮੱਥੇ ਲੱਗਣ ਤੋਂ ਮਨ੍ਹਾ ਕੀਤਾ ਹੋਇਆ ਸੀ। ਰਵਿੰਦਰ ਨੂੰ ਵੇਖ ਕੇ ਉਸਨੇ ਰਾਜ ਨੂੰ ਬਾਹਰ ਨਾ ਆਉਣ ਦਿੱਤਾ ਤੇ ਰਵਿੰਦਰ ਨੂੰ ਇਹ ਗੱਲ ਤੀਰ ਦੀ ਤਰ੍ਹਾਂ ਚੁੱਭ ਗਈ ਤੇ ਰਾਜ ਵੀ ਆਪਣੀ ਸੱਸ ਦੇ ਸਾਹਮਣੇ ਕੁਝ ਨਾ ਬੋਲ ਸਕੀ ਤੇ ਉਸ ਨੂੰ ਆਪਣੀ ਸੱਸ ਤੇ ਗੁੱਸਾ ਵੀ ਬਹੁਤ ਆਇਆ। ਉਸ ਸਮੇਂ ਰਵਿੰਦਰ ਨੇ ਇਹ ਫੈਸਲਾ ਕੀਤਾ ਕਿ ਅੱਜ ਤੋਂ ਬਾਅਦ ਉਹ ਕਦੀ ਵੀ ਰਾਜ ਦੇ ਮੱਥੇ ਨਹੀਂ ਲੱਗੇਗੀ, ਕਿਉਂਕਿ ਉਹ ਇੱਕ ਬਾਂਝ ਹੈ। ਕਿਤੇ ਉਸ ਦੇ ਪਰਛਾਵੇਂ ਤੋਂ ਉਸ ਦੀ ਨਨਾਣ ਦੇ ਬੱਚੇ ਨੂੰ ਕੁਝ ਹੋ ਗਿਆ ਤਾਂ ਦੁਨੀਆ ਵਾਲੇ ਉਸ ਦਾ ਜੀਣਾ ਹਰਾਮ ਕਰ ਦੇਣਗੇ। ਇਸ ਲਈ ਉਸਨੇ ਰਾਜ ਨੂੰ ਮਿਲਣਾ-ਜੁਲਣਾ ਬੰਦ ਕਰ ਦਿੱਤਾ। ਫਿਰ ਇੱਕ ਦਿਨ ਅਚਾਨਕ ਰਾਜ ਆਪਣੇ ਭਰਾ ਭਰਜਾਈ ਨੂੰ ਮਿਲਣ ਸਿੱਧਾ ਉਹਨਾਂ ਦੇ ਘਰ ਪਹੁੰਚ ਗਈ। ਉਸ ਵਕਤ ਰਵਿੰਦਰ ਕੌਰ ਸਿਲਾਈ ਮਸ਼ੀਨ ਲੈ ਕੇ ਛੋਟੇ ਬੱਚੇ ਦੇ ਕੱਪੜੇ ਸਿਉਂ ਰਹੀ ਸੀ ਤੇ ਆਪਣੀ ਨਨਾਣ ਨੂੰ ਆਉਂਦੀ ਵੇਖ ਰਵਿੰਦਰ ਤੁਰੰਤ ਉੱਠ ਕੇ ਦੂਜੇ ਕਮਰੇ ਵਿੱਚ ਜਾਣ ਲੱਗੀ ਤੇ ਰਾਜ ਨੇ ਕਿਹਾ, ਕੀ ਗੱਲ ਹੋਈ ਭਾਬੀ, ਤੁਸੀਂ ਮੈਨੂੰ ਮਿਲਣਾ ਨਹੀਂ ਚਾਹੁੰਦੇ?
ਅੱਖਾਂ ਭਰ ਕੇ ਰਵਿੰਦਰ ਕਹਿੰਦੀ, ਨਹੀਂ ਭੈਣ ਜੀ, ਇੱਦਾਂ ਦੀ ਤਾਂ ਕੋਈ ਗੱਲ ਨਹੀਂ। ਜਦੋਂ ਤੱਕ ਤੁਸੀਂ ਆਪਣਾ ਬੱਚਾ ਗੋਦ ਵਿੱਚ ਨਹੀਂ ਖਿਡਾ ਲੈਂਦੇ, ਮੈਂ ਤੁਹਾਡੇ ਮੱਥੇ ਨਹੀਂ ਲੱਗਾਂਗੀ। ਤੇ ਰਾਜ ਨੇ ਭਰਜਾਈ ਦਾ ਹੱਥ ਫੜ ਕੇ ਕਿਹਾ ਕਿ ਇਹ ਕੀ ਗੱਲ ਹੋਈ ਭਾਬੀ ਜੀ, ਲੱਗਦਾ ਤੁਸੀਂ ਮੇਰੀ ਸੱਸ ਦੀਆਂ ਗੱਲਾਂ ਦਾ ਬੁਰਾ ਮੰਨ ਗਏ। ਉਹ ਤਾਂ ਸਾਰਿਆਂ ਨੂੰ ਕੁਝ ਨਾ ਕੁਝ ਕਹਿੰਦੀ ਹੀ ਰਹਿੰਦੀ ਹੈ, ਪਰ ਮੈਨੂੰ ਤਾਂ ਹਮੇਸ਼ਾ ਤੁਹਾਡਾ ਤੇ ਵੀਰੇ ਦਾ ਸਾਥ ਚਾਹੀਦਾ ਹੈ। ਇਹੋ ਜਿਹੀਆਂ ਫਾਲਤੂ ਗੱਲਾਂ ਤੇ ਮੈਂ ਵਿਸ਼ਵਾਸ ਨਹੀਂ ਕਰਦੀ। ਰਵਿੰਦਰ ਕਹਿੰਦੀ, ਦੀਦੀ, ਪਰ ਅਸੀਂ ਨਹੀਂ ਚਾਹੁੰਦੇ ਕਿ ਤੁਹਾਡੇ ਨਾਲ ਕੁਝ ਗਲਤ ਹੋਵੇ, ਇਸ ਲਈ ਜਦੋਂ ਤੱਕ ਤੁਹਾਡਾ ਬੱਚਾ ਤੁਹਾਡੀ ਗੋਦੀ ਵਿੱਚ ਨਹੀਂ ਆ ਜਾਂਦਾ, ਕਿਰਪਾ ਕਰਕੇ ਉਦੋਂ ਤੱਕ ਮੇਰੇ ਸਾਹਮਣੇ ਨਾ ਆਓ। ਰਾਜ ਜਾਣਦੀ ਸੀ ਕਿ ਉਸ ਦੀ ਭਰਜਾਈ ਬਹੁਤ ਹੀ ਨੇਕ ਦਿਲ ਇਨਸਾਨ ਹੈ। ਇਹ ਸਾਰੀਆਂ ਗੱਲਾਂ ਉਹ ਰਾਜ ਦੀ ਭਲਾਈ ਲਈ ਹੀ ਕਰ ਰਹੀ ਸੀ। ਇਸ ਲਈ ਰਾਜ ਆਪਣੇ ਸਹੁਰਿਆਂ ਤੇ ਵਾਪਸ ਚਲੀ ਗਈ। ਇੱਦਾਂ ਹੀ ਦਿਨ ਗੁਜ਼ਰਦੇ ਗਏ ਤੇ ਆਖਿਰਕਾਰ ਉਹ ਕਰਮਾਂ ਵਾਲਾ ਦਿਨ ਵੀ ਆ ਹੀ ਗਿਆ ਤੇ ਰਾਜ ਨੇ ਦੋ ਜੁੜਵਾ ਮੁੰਡਿਆਂ ਨੂੰ ਜਨਮ ਦਿੱਤਾ। ਜਿਵੇਂ ਹੀ ਰਵਿੰਦਰ ਨੂੰ ਇਸ ਗੱਲ ਦਾ ਪਤਾ ਲੱਗਾ ਤੇ ਉਹ ਆਪਣੇ ਆਪ ਨੂੰ ਰੋਕ ਨਾ ਸਕੀ ਤੇ ਸਿੱਧਾ ਹਸਪਤਾਲ ਪਹੁੰਚ ਗਈ। ਛੋਟੇ ਬੱਚਿਆਂ ਨੂੰ ਗੋਦੀ ਚੁੱਕਣ ਲਈ ਉਸ ਦਾ ਮਨ ਉਛਲਣ ਲੱਗਾ ਤੇ ਉਹ ਉਹਨਾਂ ਬੱਚਿਆਂ ਨੂੰ ਚੁੱਕ ਕੇ ਇਸ ਤਰ੍ਹਾਂ ਪਿਆਰ ਕਰਨ ਲੱਗੀ ਜਿਵੇਂ ਕਿ ਉਸ ਦੇ ਆਪੇ ਆਪਣੇ ਹੀ ਬੱਚੇ ਹੋਣ ਤੇ ਆਪਣੀ ਹੀ ਕੁੱਖੋਂ ਉਸ ਨੇ ਜਨਮ ਦਿੱਤਾ ਹੋਵੇ। ਜਿਵੇਂ ਬੰਜਰ ਜ਼ਮੀਨ ਨੂੰ ਫਸਲ ਦੀ ਆਸ ਹੁੰਦੀ ਹੈ, ਉਵੇਂ ਹੀ ਰਵਿੰਦਰ ਵੀ ਇਸ ਪਿਆਰ ਵਿੱਚ ਡੁੱਬਣਾ ਚਾਹੁੰਦੀ ਸੀ। ਡਾਕਟਰ ਨੇ ਰਾਜ ਨੂੰ ਥੋੜ੍ਹਾ ਕਮਜ਼ੋਰ ਦੱਸਿਆ, ਇਸ ਲਈ ਰਵਿੰਦਰ ਰਾਜ ਨੂੰ ਛੁੱਟੀ ਦਵਾ ਕੇ ਸਿੱਧਾ ਆਪਣੇ ਘਰੇ ਲੈ ਗਈ ਤੇ ਉਸ ਦੀ ਬਹੁਤ ਸੇਵਾ ਕਰਨ ਲੱਗੀ। ਲਗਭਗ ਇੱਕ ਮਹੀਨੇ ਤੱਕ ਰਵਿੰਦਰ ਨੇ ਦੋਵਾਂ ਬੱਚਿਆਂ ਨੂੰ ਆਪਣੇ ਹੱਥਾਂ ਨਾਲ ਤੇਲ ਦੀ ਮਾਲਿਸ਼, ਨਹਾਉਣਾ ਧੁਆਉਣਾ ਸਭ ਕੁਝ ਕੀਤਾ। ਇੱਕ ਮਹੀਨੇ ਬਾਅਦ ਜਦੋਂ ਰਾਜ ਆਪਣੇ ਸਹੁਰੇ ਵਾਪਸ ਜਾਣ ਲੱਗੀ ਤਾਂ ਰਵਿੰਦਰ ਦੀਆਂ ਅੱਖਾਂ ਭਰ ਆਈਆਂ, ਕਿਉਂਕਿ ਉਸ ਨੂੰ ਉਹਨਾਂ ਬੱਚਿਆਂ ਨਾਲ ਬਹੁਤ ਲਗਾਵ ਹੋ ਗਿਆ ਸੀ। ਉਹਨਾਂ ਦੇ ਜਾਣ ਤੋਂ ਬਾਅਦ ਰਵਿੰਦਰ ਸਾਰੀ ਸਾਰੀ ਰਾਤ ਨਾ ਸੌਂਦੀ ਤੇ ਉਸ ਨੂੰ ਹਰ ਪਾਸਿਓਂ ਬੱਚਿਆਂ ਦੀਆਂ ਕਿਲਕਾਰੀਆਂ ਕੰਨਾਂ ਵਿੱਚ ਪੈਂਦੀਆਂ। ਵਿਕਰਮ ਸਿੰਘ ਆਪਣੀ ਪਤਨੀ ਰਵਿੰਦਰ ਦੀ ਇਸ ਹਾਲਤ ਤੋਂ ਬਹੁਤ ਚਿੰਤਤ ਰਹਿੰਦੇ। ਇਸ ਲਈ ਉਸ ਨੇ ਅਨਾਥ ਆਸ਼ਰਮ ਤੋਂ ਇੱਕ ਬੱਚਾ ਲੈਣ ਦੀ ਇੱਛਾ ਜ਼ਾਹਿਰ ਕੀਤੀ, ਪਰ ਰਵਿੰਦਰ ਨੇ ਆਪਣੀ ਨਨਾਣ ਦਾ ਬੱਚਾ ਗੋਦ ਲੈਣ ਦੇ ਲਈ ਕਿਹਾ। ਵਿਕਰਮ ਸਿੰਘ ਨੂੰ ਇਸ ਗੱਲ ਤੋਂ ਕੋਈ ਇਤਰਾਜ਼ ਨਹੀਂ ਸੀ, ਬਲਕਿ ਉਹ ਤਾਂ ਹੋਰ ਖੁਸ਼ ਹੋ ਗਏ ਕਿ ਉਹਨਾਂ ਦਾ ਆਪਣਾ ਹੀ ਭਾਣਜਾ ਉਹਨਾਂ ਦੇ ਘਰ ਦੀ ਰੌਣਕ ਬਣੇਗਾ।
ਤੇ ਉਹਨਾਂ ਦੀ ਸੁੰਨੀ ਜ਼ਿੰਦਗੀ ਫਿਰ ਤੋਂ ਹਰੀ ਭਰੀ ਹੋ ਜਾਵੇਗੀ। ਰਵਿੰਦਰ ਕੌਰ ਦੇ ਕਹਿਣ ਤੇ ਵਿਕਰਮ ਨੇ ਆਪਣੀ ਭੈਣ ਤੇ ਭਣਵਈਏ ਨਾਲ ਉਹਨਾਂ ਦਾ ਇੱਕ ਬੇਟਾ ਗੋਦ ਲੈਣ ਲਈ ਗੱਲ ਕੀਤੀ। ਰਾਜ ਇੱਕਦਮ ਕੋਈ ਫੈਸਲਾ ਨਾ ਕਰ ਸਕੀ, ਕਿਉਂਕਿ ਅਚਾਨਕ ਆਪਣੇ ਕਲੇਜੇ ਦਾ ਟੁਕੜਾ ਕਿਸੇ ਨੂੰ ਦੇਣਾ ਕੋਈ ਸੌਖਾ ਕੰਮ ਤਾਂ ਨਹੀਂ ਹੁੰਦਾ, ਤੇ ਉਸਨੇ ਥੋੜ੍ਹਾ ਵਕਤ ਮੰਗਿਆ। ਆਪਣੇ ਘਰ ਵਾਲੇ ਨਾਲ ਇਸ ਬਾਰੇ ਸਲਾਹ ਮਸ਼ਵਰਾ ਕੀਤਾ, ਪਰ ਸੁਖਦੇਵ ਨੇ ਮਨ੍ਹਾ ਕਰ ਦਿੱਤਾ। ਫਿਰ ਰਾਜ ਨੇ ਸਮਝਾਇਆ ਕਿ ਸ਼ਾਇਦ ਪਰਮਾਤਮਾ ਨੇ ਸਾਨੂੰ ਤਾਂ ਹੀ ਜੁੜਵਾ ਬੱਚੇ ਦਿੱਤੇ ਹੋਣ। ਬਹੁਤ ਕੁਝ ਸੋਚਣ ਤੋਂ ਬਾਅਦ ਸੁਖਦੇਵ ਮੰਨ ਗਿਆ। ਰਾਜ ਤੇ ਸੁਖਦੇਵ ਇਹ ਗੱਲ ਤਾਂ ਚੰਗੀ ਤਰ੍ਹਾਂ ਜਾਣਦੇ ਸਨ ਕਿ ਉਹਨਾਂ ਦਾ ਬੇਟਾ ਉੱਥੇ ਬਹੁਤ ਖੁਸ਼ ਰਹੇਗਾ, ਉਸ ਨੂੰ ਲਾਡ ਪਿਆਰ ਵਿੱਚ ਕੋਈ ਕਮੀ ਨਹੀਂ ਰਹੇਗੀ। ਜੋ ਸੁੱਖ ਸੁਵਿਧਾਵਾਂ ਉਹਨਾਂ ਦੇ ਪੁੱਤਰ ਨੂੰ ਵਿਕਰਮ ਤੇ ਰਵਿੰਦਰ ਦੇ ਸਕਦੇ ਸੀ, ਸ਼ਾਇਦ ਰਾਜ ਤੇ ਸੁਖਦੇਵ ਵੀ ਨਾ ਦੇ ਸਕਣ। ਇਹ ਸੋਚ ਸਮਝ ਕੇ ਉਹਨਾਂ ਨੇ ਆਪਣੇ ਇੱਕ ਪੁੱਤਰ ਨੂੰ ਉਹਨਾਂ ਦੀ ਗੋਦੀ ਵਿੱਚ ਪਾ ਦਿੱਤਾ। ਬੱਚੇ ਦੇ ਆਉਂਦਿਆਂ ਹੀ ਰਵਿੰਦਰ ਦੀ ਖੁਸ਼ੀ ਦਾ ਤਾਂ ਕੋਈ ਟਿਕਾਣਾ ਹੀ ਨਾ ਰਿਹਾ। ਉਸ ਵਿੱਚ ਤਾਂ ਜਿਵੇਂ ਦੁਬਾਰਾ ਜਾਨ ਆ ਗਈ ਹੋਵੇ। ਰਵਿੰਦਰ ਨੇ ਆਪਣੇ ਬੇਟੇ ਦਾ ਨਾਮ ਉਦੇ ਸਿੰਘ ਰੱਖਿਆ ਤੇ ਰਾਜ ਨੇ ਆਪਣੇ ਪੁੱਤਰ ਦਾ ਨਾਮ ਦਇਆ ਸਿੰਘ ਰੱਖਿਆ। ਸਮਾਂ ਇੱਦਾਂ ਹੀ ਗੁਜ਼ਰਦਾ ਗਿਆ। ਰਵਿੰਦਰ ਕੌਰ ਸਾਰਾ ਸਾਰਾ ਦਿਨ ਉਦੇ ਵੱਲ ਹੀ ਵੇਖਦੀ ਰਹਿੰਦੀ। ਨਾ ਤਾਂ ਉਸ ਨੂੰ ਆਪਣੇ ਖਾਣ ਪੀਣ ਦੀ ਹੋਸ਼ ਰਹੀ ਤੇ ਨਾ ਹੀ ਉਸ ਦਾ ਪਤੀ ਵਿਕਰਮ ਵੱਲ ਧਿਆਨ ਜਾਂਦਾ। ਉਧਰ ਵਿਕਰਮ ਸਿੰਘ ਵੀ ਆਪਣੀ ਪਤਨੀ ਦੀ ਸਿਹਤ ਦੀ ਤੰਦਰੁਸਤੀ ਵੇਖ ਕੇ ਬਹੁਤ ਖੁਸ਼ ਹੁੰਦੇ। ਇੱਕ ਪਾਸੇ ਰਵਿੰਦਰ ਆਪਣੇ ਬੱਚੇ ਨੂੰ ਪਾਲਣ ਵਿੱਚ ਵਿਅਸਤ ਸੀ ਤੇ ਦੂਜੇ ਪਾਸੇ ਰਾਜ ਆਪਣੇ ਬੇਟੇ ਦਇਆ ਸਿੰਘ ਨੂੰ ਪਾਲਣ ਵਿੱਚ ਵਿਅਸਤ ਸੀ। ਦੋਵੇਂ ਹੀ ਬੱਚੇ ਹੌਲੀ-ਹੌਲੀ ਵੱਡੇ ਹੋ ਰਹੇ ਸਨ। ਜ਼ਿਆਦਾ ਲਾਡ ਪਿਆਰ ਮਿਲਣ ਦੇ ਕਾਰਨ ਉਦੇ ਸਿੰਘ ਥੋੜ੍ਹਾ-ਥੋੜ੍ਹਾ ਜਿੱਦੀ ਤੇ ਚਿੜਚਿੜਾ ਹੋ ਗਿਆ। ਆਪਣੀ ਹਰ ਗੱਲ ਨੂੰ ਕਿਸੇ ਨਾ ਕਿਸੇ ਤਰੀਕੇ ਉਹ ਪੂਰੀ ਕਰਵਾ ਲੈਂਦਾ ਤੇ ਹੌਲੀ-ਹੌਲੀ ਉਸ ਦੀ ਸੰਗਤ ਗਲਤ ਬੱਚਿਆਂ ਨਾਲ ਹੋ ਗਈ, ਜਿਸ ਕਾਰਨ ਉਹ ਘਰਦਿਆਂ ਨੂੰ ਝੂਠ ਵੀ ਬੋਲਣ ਲੱਗਾ ਤੇ ਰਵਿੰਦਰ ਉਸ ਦੇ ਮੋਹ ਵਿੱਚ ਕਮਲੀ ਹੋ ਕੇ ਉਸ ਦੀਆਂ ਗਲਤੀਆਂ ਤੇ ਪਰਦਾ ਪਾਉਂਦੀ ਰਹਿੰਦੀ। ਉਸ ਦਾ ਮੋਹ ਤੇ ਲਾਡ ਪਿਆਰ ਉਸ ਨੂੰ ਵਿਗਾੜਨ ਵਿੱਚ ਹੋਰ ਮਦਦ ਕਰ ਰਿਹਾ ਸੀ। ਇੱਦਾਂ ਹੀ ਚਲਦਿਆਂ ਚਲਦਿਆਂ ਉਦੇ ਸਿੰਘ ਗਿਆਰਾਂ ਸਾਲ ਦਾ ਹੋ ਗਿਆ ਤੇ ਸ਼ਹਿਰ ਦੇ ਸਭ ਤੋਂ ਮੰਨੇ ਪਰਵੰਨੇ ਸਕੂਲ ਵਿੱਚ ਪੜ੍ਹਨ ਜਾਂਦਾ। ਉੱਥੇ ਹੀ ਦਇਆ ਸਿੰਘ ਮਿਡਲ ਸਕੂਲ ਵਿੱਚ ਜਾਂਦਾ। ਉਦੇ ਸਿੰਘ ਤੇ ਦਇਆ ਸਿੰਘ ਛੁੱਟੀਆਂ ਦੌਰਾਨ ਜ਼ਿਆਦਾਤਰ ਇਕੱਠੇ ਹੀ ਰਹਿੰਦੇ ਤੇ ਦੋਵਾਂ ਵਿੱਚ ਚੰਗੀ ਦੋਸਤੀ ਸੀ। ਇੱਕ ਦਿਨ ਅਚਾਨਕ ਰਵਿੰਦਰ ਕੌਰ ਦੀ ਸਿਹਤ ਢਿੱਲੀ ਹੋ ਗਈ ਤੇ ਸਵੇਰ ਤੋਂ ਵਾਰ-ਵਾਰ ਉਸ ਨੂੰ ਚੱਕਰ ਆ ਰਹੇ ਸੀ ਤੇ ਵਿਕਰਮ ਵੀ ਘਬਰਾ ਗਿਆ। ਉਹ ਰਵਿੰਦਰ ਨੂੰ ਤੁਰੰਤ ਡਾਕਟਰ ਕੋਲ ਲੈ ਗਿਆ। ਚੈੱਕਅਪ ਕਰਨ ਤੋਂ ਬਾਅਦ ਪਤਾ ਲੱਗਿਆ ਕਿ ਰਵਿੰਦਰ ਮਾਂ ਬਣਨ ਵਾਲੀ ਹੈ। ਇਹ ਗੱਲ ਸੁਣ ਕੇ ਵਿਕਰਮ ਨੂੰ ਤਾਂ ਵਿਸ਼ਵਾਸ ਹੀ ਨਹੀਂ ਹੋ ਰਿਹਾ ਸੀ ਕਿ ਵਿਆਹ ਦੇ ਇੰਨੇ ਸਾਲਾਂ ਬਾਅਦ ਰਵਿੰਦਰ ਦੀ ਕੁੱਖ ਹਰੀ ਹੋਈ ਸੀ।
ਇਹ ਸੁਣ ਕੇ ਉਹ ਖੁਸ਼ੀ ਨਾਲ ਪਾਗਲ ਹੋ ਰਿਹਾ ਸੀ। ਰਵਿੰਦਰ ਨੂੰ ਵੀ ਵਿਸ਼ਵਾਸ ਨਾ ਹੋਇਆ ਕਿ ਇੰਨੇ ਸਾਲਾਂ ਬਾਅਦ ਇਹ ਚਮਤਕਾਰ ਕਿਵੇਂ ਹੋ ਗਿਆ। ਵਿਕਰਮ ਸਿੰਘ ਖੂਬ ਮਠਿਆਈਆਂ ਦੇ ਡੱਬੇ ਲੈ ਕੇ ਆਪਣੀ ਭੈਣ ਨੂੰ ਇਹ ਖੁਸ਼ਖਬਰੀ ਸੁਣਾਉਣ ਪਹੁੰਚ ਗਿਆ ਤੇ ਰਾਜ ਵੀ ਇਹ ਖੁਸ਼ਖਬਰੀ ਸੁਣ ਕੇ ਬਹੁਤ ਜ਼ਿਆਦਾ ਖੁਸ਼ ਹੋਈ, ਸਿੱਧੀ ਆਪਣੀ ਭਰਜਾਈ ਨੂੰ ਮਿਲਣ ਪਹੁੰਚ ਗਈ। ਇਹ ਗੱਲ ਸੁਣ ਕੇ ਸਾਰਿਆਂ ਨੂੰ ਇਸ ਗੱਲ ਤੇ ਯਕੀਨ ਹੋ ਗਿਆ ਕਿ ਪਰਮਾਤਮਾ ਦੇ ਘਰੇ ਦੇਰ ਹੈ ਪਰ ਅੰਧੇਰ ਨਹੀਂ। ਵਿਕਰਮ ਤੇ ਰਵਿੰਦਰ ਉਦੇ ਸਿੰਘ ਨੂੰ ਹੋਰ ਵੀ ਜ਼ਿਆਦਾ ਪਿਆਰ ਕਰਨ ਲੱਗੇ। ਬਾਕੀ ਸਭ ਤਾਂ ਠੀਕ-ਠਾਕ ਚੱਲ ਰਿਹਾ ਸੀ, ਪਰ ਜਦੋਂ ਦਾ ਸੁਖਦੇਵ ਸਿੰਘ ਨੂੰ ਇਸ ਗੱਲ ਬਾਰੇ ਪਤਾ ਲੱਗਾ ਤਾਂ ਉਹ ਥੋੜ੍ਹਾ ਉਖੜਿਆ-ਉਖੜਿਆ ਰਹਿੰਦਾ, ਕਿਉਂਕਿ ਹੁਣ ਤੱਕ ਉਹ ਆਪਣੇ ਹੀ ਬੇਟੇ ਨੂੰ ਵਿਕਰਮ ਦੀ ਧਨ ਦੌਲਤ ਦਾ ਇਕਲੌਤਾ ਵਾਰਿਸ ਸਮਝ ਰਿਹਾ ਸੀ, ਪਰ ਹੁਣ ਉਸ ਜ਼ਮੀਨ ਜਾਇਦਾਦ ਵਿੱਚੋਂ ਸਭ ਕੁਝ ਵੰਡਾਉਣ ਵਾਲਾ ਵੀ ਆ ਰਿਹਾ ਸੀ, ਜੋ ਉਸ ਦਾ ਅਸਲ ਹੱਕਦਾਰ ਹੈ। ਇਸ ਤਰ੍ਹਾਂ ਦੇ ਪੁੱਠੇ ਸਿੱਧੇ ਸਵਾਲ ਉਸ ਦੇ ਦਿਮਾਗ ਵਿੱਚ ਘੁੰਮਣ ਲੱਗੇ ਕਿ ਆਪਣੀ ਔਲਾਦ ਤਾਂ ਆਪਣੀ ਹੀ ਹੁੰਦੀ ਹੈ, ਭਲਾ ਆਪਣੀ ਔਲਾਦ ਹੋਣ ਦੇ ਬਾਅਦ ਉਹ ਉਦੇ ਸਿੰਘ ਨੂੰ ਕਿਉਂ ਪਿਆਰ ਕਰਨਗੇ? ਆਪਣੇ ਨਿਰਧਾਰਿਤ ਸਮੇਂ ਤੋਂ ਪਹਿਲਾਂ ਹੀ ਰਵਿੰਦਰ ਨੇ ਇੱਕ ਪਿਆਰੇ ਜਿਹੇ ਪੁੱਤਰ ਨੂੰ ਜਨਮ ਦਿੱਤਾ। ਇੰਨੇ ਸਾਲਾਂ ਬਾਅਦ ਉਸ ਘਰ ਵਿੱਚ ਇੱਕ ਬੱਚੇ ਨੇ ਜਨਮ ਲਿਆ ਸੀ। ਇਸ ਗੱਲ ਤੋਂ ਖੁਸ਼ ਹੋ ਕੇ ਵਿਕਰਮ ਸਿੰਘ ਨੇ ਆਪਣੇ ਪੂਰੇ ਪਿੰਡ ਵਿੱਚ ਮਠਿਆਈ ਵੰਡੀ ਤੇ ਗਰੀਬਾਂ ਵਿੱਚ ਜਿੰਨਾ ਦਾਨ ਕਰ ਸਕਦਾ ਸੀ ਉਸ ਨੇ ਕੀਤਾ। ਉਦੇ ਸਿੰਘ ਵੀ ਆਪਣੇ ਛੋਟੇ ਭਰਾ ਤੋਂ ਬਹੁਤ ਖੁਸ਼ ਸੀ ਤੇ ਹਰ ਵਕਤ ਉਸ ਦਾ ਬਹੁਤ ਧਿਆਨ ਰੱਖਦਾ, ਪਰ ਇਹ ਗੱਲਾਂ ਰਾਜ ਦੇ ਪਤੀ ਸੁਖਦੇਵ ਸਿੰਘ ਨੂੰ ਚੰਗੀਆਂ ਨਾ ਲੱਗਦੀਆਂ। ਵਿਕਰਮ ਕਿਸੇ ਗਲਤੀ ਤੋਂ ਜੇਕਰ ਉਦੇ ਸਿੰਘ ਨੂੰ ਝਿੜਕ ਵੀ ਦਿੰਦਾ ਤਾਂ ਸੁਖਦੇਵ ਹੁਣ ਉਸ ਗੱਲ ਨੂੰ ਕਿਸੇ ਹੋਰ ਹੀ ਨਜ਼ਰੀਏ ਨਾਲ ਵੇਖਦਾ। ਹੌਲੀ-ਹੌਲੀ ਸੁਖਦੇਵ ਨੇ ਉਦੇ ਨੂੰ ਰਵਿੰਦਰ ਤੇ ਵਿਕਰਮ ਦੇ ਖਿਲਾਫ ਭੜਕਾਉਣਾ ਸ਼ੁਰੂ ਕਰ ਦਿੱਤਾ। ਜਵਾਨ ਹੁੰਦਿਆਂ-ਹੁੰਦਿਆਂ ਕਾਫੀ ਹੱਦ ਤੱਕ ਉਸ ਨੇ ਉਹਨਾਂ ਦੇ ਖਿਲਾਫ ਉਦੇ ਦੇ ਮਨ ਵਿੱਚ ਜ਼ਹਿਰ ਭਰ ਦਿੱਤਾ, ਬਲਕਿ ਇੱਦਾਂ ਦਾ ਕੁਝ ਹੈ ਨਹੀਂ ਸੀ। ਉਦੇ ਜੋ ਵੀ ਕਹਿੰਦਾ, ਵਿਕਰਮ ਤੇ ਰਵਿੰਦਰ ਉਸ ਦੀ ਹਰ ਇੱਛਾ ਪੂਰੀ ਕਰਦੇ, ਪਰ ਨਫ਼ਰਤ ਭਰੀਆਂ ਗੱਲਾਂ ਨੇ ਉਸ ਦੇ ਮਨ ਵਿੱਚ ਸ਼ੱਕ ਦਾ ਕੀੜਾ ਬਿਠਾ ਦਿੱਤਾ ਤੇ ਉਦੇ ਗੱਲ-ਗੱਲ ਤੇ ਰਵਿੰਦਰ ਤੇ ਵਿਕਰਮ ਨਾਲ ਝਗੜਾ ਕਰਦਾ। ਇੱਕ ਦਿਨ ਵਿਕਰਮ ਨੂੰ ਕਿਸੇ ਨੇ ਦੱਸਿਆ ਕਿ ਉਦੇ ਗਲਤ ਰਸਤੇ ਤੇ ਚੱਲ ਰਿਹਾ ਹੈ, ਉਹ ਕੁੜੀਆਂ ਦੇ ਅੱਗੇ ਪਿੱਛੇ ਘੁੰਮਦਾ ਰਹਿੰਦਾ ਹੈ ਤੇ ਵਿਕਰਮ ਨੇ ਘਰ ਆ ਕੇ ਉਦੇ ਨੂੰ ਬਹੁਤ ਝਿੜਕਿਆ। ਉਦੇ ਤੋਂ ਇਹ ਗੱਲ ਬਰਦਾਸ਼ਤ ਨਾ ਹੋਈ। ਉਸ ਨੇ ਸੁਖਦੇਵ ਸਿੰਘ ਨੂੰ ਫੋਨ ਕਰਕੇ ਸਭ ਕੁਝ ਦੱਸ ਦਿੱਤਾ ਤੇ ਸੁਖਦੇਵ ਨੇ ਉਸ ਨੂੰ ਸਾਰੀ ਸੱਚਾਈ ਦੱਸਦਿਆਂ ਹੋਇਆਂ ਕਿਹਾ ਕਿ ਤੂੰ ਉਹਨਾਂ ਦਾ ਅਸਲੀ ਬੇਟਾ ਨਹੀਂ।
ਇਸੇ ਲਈ ਉਹ ਤੇਰੇ ਨਾਲ ਭੇਦਭਾਵ ਕਰਦੇ ਹਨ। ਉਹਨਾਂ ਦਾ ਅਸਲੀ ਬੇਟਾ ਤਾਂ ਬਲਰਾਜ ਹੈ ਤੇ ਤੂੰ ਸਾਡਾ ਬੇਟਾ ਹੈ। ਪਰ ਤੂੰ ਇਹ ਗੱਲ ਕਿਸੇ ਹੋਰ ਕੋਲ ਨਾ ਕਰੀਂ, ਨਹੀਂ ਤਾਂ ਵਿਕਰਮ ਨੇ ਤੈਨੂੰ ਆਪਣੀ ਜਾਇਦਾਦ ਵਿੱਚੋਂ ਹਿੱਸਾ ਨਹੀਂ ਦੇਣਾ। ਇਹ ਗੱਲ ਸੁਣ ਕੇ ਤਾਂ ਉਦੇ ਦੇ ਹੋਸ਼ ਉੱਡ ਗਏ। ਹੁਣ ਤਾਂ ਉਸ ਦੇ ਮਨ ਵਿੱਚ ਹੋਰ ਵੀ ਜ਼ਿਆਦਾ ਜ਼ਹਿਰ ਘੁਲ ਗਿਆ ਸੀ। ਇੱਕ ਦਿਨ ਵਿਕਰਮ ਨੇ ਸੁਖਦੇਵ ਨੂੰ ਫੋਨ ਕਰਕੇ ਕਿਹਾ ਕਿ ਹੁਣ ਆਪਾਂ ਨੂੰ ਉਦੇ ਨੂੰ ਕਿਸੇ ਕੰਮ ਧੰਦੇ ਲਗਾਉਣਾ ਚਾਹੀਦਾ ਹੈ ਤੇ ਉਹ ਇਸ ਵਕਤ ਆਪਣਾ ਸਮਾਂ ਗਵਾ ਰਿਹਾ ਹੈ। ਅੱਗੋਂ ਸੁਖਦੇਵ ਨੇ ਉਸ ਨੂੰ ਉਦੇ ਦਾ ਵਿਆਹ ਕਰਨ ਦੀ ਸਲਾਹ ਦਿੱਤੀ। ਵਿਕਰਮ ਤੇ ਰਵਿੰਦਰ ਨੂੰ ਵੀ ਲੱਗਣ ਲੱਗਿਆ ਕਿ ਜੇਕਰ ਉਦੇ ਦਾ ਵਿਆਹ ਕਰ ਦਿੱਤਾ ਜਾਵੇ ਤਾਂ ਸ਼ਾਇਦ ਉਹ ਸੁਧਰ ਜਾਵੇਗਾ। ਦੂਜੇ ਪਾਸੇ ਵਿਕਰਮ ਦਾ ਛੋਟਾ ਬੇਟਾ ਬਲਰਾਜ ਇਹਨਾਂ ਸਾਰੀਆਂ ਗੱਲਾਂ ਤੋਂ ਦੂਰ ਆਪਣੀ ਪੜ੍ਹਾਈ ਲਿਖਾਈ ਵਿੱਚ ਲੱਗਾ ਰਹਿੰਦਾ। ਕਹਿੰਦੇ ਹਨ ਕਿ ਜਦੋਂ ਇਨਸਾਨ ਆਪਣੇ ਅੰਦਰ ਹੀ ਅੰਦਰ ਕਿਸੇ ਨਾਲ ਦੁਸ਼ਮਣੀ ਪਾ ਲੈਂਦਾ ਹੈ ਤਾਂ ਫਿਰ ਉਸ ਨੂੰ ਆਪਣੇ ਸਕੇ ਵੀ ਦੁਸ਼ਮਣ ਦਿਖਾਈ ਦੇਣ ਲੱਗ ਪੈਂਦੇ ਹਨ। ਬਲਰਾਜ ਜਦੋਂ ਵੀ ਉਹਦੇ ਕੋਲ ਆਉਂਦਾ ਤੇ ਉਹ ਉਸ ਨੂੰ ਝਿੜਕ ਦਿੰਦਾ। ਇੱਧਰ ਰਾਜ ਦਾ ਬੇਟਾ ਦਇਆ ਵਕਾਲਤ ਦੀ ਪੜ੍ਹਾਈ ਕਰ ਰਿਹਾ ਸੀ। ਦਇਆ ਸਿੰਘ ਤੇ ਉਦੇ ਸਿੰਘ ਜੁੜਵਾ ਭਰਾ ਜ਼ਰੂਰ ਸਨ, ਪਰ ਦੋਵਾਂ ਦੇ ਵਿਵਹਾਰ ਵਿੱਚ ਜ਼ਮੀਨ ਅਸਮਾਨ ਦਾ ਫਰਕ ਸੀ। ਉਦੇ ਦੇ ਵਿਆਹ ਲਈ ਸੁਖਦੇਵ ਨੇ ਇੱਕ ਰਿਸ਼ਤੇ ਦੀ ਦੱਸ ਪਾਈ ਤੇ ਉਹ ਰਿਸ਼ਤਾ ਸਾਰਿਆਂ ਨੂੰ ਪਸੰਦ ਆਇਆ। ਕੁੜੀ ਪੜ੍ਹੀ ਲਿਖੀ ਤੇ ਘਰ ਦੇ ਕੰਮਾਂ ਵਿੱਚ ਮਾਹਰ ਸੀ। ਉਦੇ ਨੇ ਵੀ ਲੜਕੀ ਨੂੰ ਪਸੰਦ ਕਰ ਲਿਆ। ਲਗਭਗ ਛੇ ਮਹੀਨਿਆਂ ਬਾਅਦ ਦੋਵਾਂ ਦਾ ਬੜੀ ਧੂਮ-ਧਾਮ ਨਾਲ ਵਿਆਹ ਕੀਤਾ ਗਿਆ, ਪਰ ਵਿਆਹ ਤੋਂ ਬਾਅਦ ਤਾਂ ਉਦੇ ਪਹਿਲਾਂ ਨਾਲੋਂ ਵੀ ਜ਼ਿਆਦਾ ਵਿਗੜ ਗਿਆ। ਹਰ ਰੋਜ਼ ਰਾਤ ਨੂੰ ਸ਼ਰਾਬ ਪੀ ਕੇ ਘਰ ਆਉਂਦਾ, ਜਿਸ ਕਾਰਨ ਵਿਕਰਮ ਨੂੰ ਲੱਗਣ ਲੱਗਿਆ ਕਿ ਜੇਕਰ ਉਦੇ ਇੱਦਾਂ ਹੀ ਐਸ਼-ਪ੍ਰਸਤੀ ਵਿੱਚ ਪੈਸਾ ਉਡਾਉਂਦਾ ਰਿਹਾ ਤਾਂ ਬਹੁਤ ਜਲਦ ਸਾਰੀ ਜਾਇਦਾਦ ਮਿੱਟੀ ਵਿੱਚ ਮਿਲ ਜਾਵੇਗੀ। ਇਸ ਲਈ ਵਿਕਰਮ ਨੇ ਉਦੇ ਨੂੰ ਮਿਲਣ ਵਾਲੇ ਖਰਚਿਆਂ ਵਿੱਚੋਂ ਕਟੌਤੀ ਕਰ ਦਿੱਤੀ। ਜਦੋਂ ਉਦੇ ਨੂੰ ਪੈਸੇ ਮਿਲਣੇ ਬੰਦ ਹੋ ਗਏ ਤਾਂ ਉਹ ਲੋਕਾਂ ਤੋਂ ਉਧਾਰ ਲੈਣ ਲੱਗਿਆ। ਹੁਣ ਇਹ ਉਸ ਤੋਂ ਵੀ ਵੱਡੀ ਮੁਸੀਬਤ ਖੜ੍ਹੀ ਹੋ ਗਈ। ਹਰ ਰੋਜ਼ ਕੋਈ ਨਾ ਕੋਈ ਵਿਕਰਮ ਤੋਂ ਪੈਸੇ ਮੰਗਣ ਆ ਜਾਂਦਾ। ਵਿਕਰਮ ਤੇ ਰਵਿੰਦਰ ਉਦੇ ਦੇ ਇਸ ਵਿਵਹਾਰ ਤੋਂ ਬਹੁਤ ਦੁਖੀ ਰਹਿਣ ਲੱਗੇ। ਘਰ ਦਾ ਮਾਹੌਲ ਹੁਣ ਪਹਿਲਾਂ ਵਰਗਾ ਖੁਸ਼ੀਆਂ ਭਰਿਆ ਨਾ ਰਿਹਾ। ਵਿਕਰਮ ਨੇ ਆਪਣੇ ਬੇਟੇ ਬਲਰਾਜ ਨੂੰ ਪੜ੍ਹਨ ਦੇ ਲਈ ਦੂਸਰੇ ਸ਼ਹਿਰ ਭੇਜ ਦਿੱਤਾ। ਉਦੇ ਦੀ ਪਤਨੀ ਰਮਨ ਸਿੱਧੀ-ਸਾਦੀ ਤੇ ਭੋਲੀ-ਭਾਲੀ ਕੁੜੀ ਸੀ। ਆਪਣੇ ਪਤੀ ਦੀਆਂ ਹਰਕਤਾਂ 'ਤੇ ਉਸ ਨੂੰ ਗੁੱਸਾ ਤਾਂ ਬਹੁਤ ਆਉਂਦਾ, ਪਰ ਉਦੇ ਦਾ ਗੁੱਸੇ ਭਰਿਆ ਸੁਭਾਅ ਵੇਖ ਕੇ ਉਹ ਕੁਝ ਨਾ ਬੋਲਦੀ। ਜੇਕਰ ਕਦੇ ਉਹ ਕੁਝ ਕਹਿੰਦੀ ਵੀ ਤਾਂ ਉਦੇ ਉਸ ਨੂੰ ਮਾਰਨ-ਕੁੱਟਣ ਲੱਗ ਪੈਂਦਾ। ਫੁੱਲਾਂ ਵਰਗੀ ਕੁੜੀ ਵਿਆਹ ਤੋਂ ਕੁਝ ਦਿਨਾਂ ਬਾਅਦ ਹੀ ਮੁਰਝਾ ਗਈ ਸੀ। ਵਿਆਹ ਤੋਂ ਇੱਕ ਸਾਲ ਬਾਅਦ ਰਮਨ ਨੇ ਇੱਕ ਬਹੁਤ ਪਿਆਰੀ ਲੜਕੀ ਨੂੰ ਜਨਮ ਦਿੱਤਾ।
ਤੇ ਘਰ ਵਾਲੇ ਸੋਚਣ ਲੱਗੇ ਸ਼ਾਇਦ ਧੀ ਦੇ ਮੋਹ ਨਾਲ ਹੀ ਉਦੇ ਸੁਧਰ ਜਾਵੇਗਾ, ਪਰ ਇਹ ਇੱਕ ਵਹਿਮ ਸੀ। ਉਸ ਦੀ ਐਸ਼-ਪ੍ਰਸਤੀ ਤਾਂ ਹੋਰ ਵਧ ਗਈ। ਬਲਰਾਜ ਜਦੋਂ ਛੁੱਟੀਆਂ ਵਿੱਚ ਘਰ ਆਇਆ ਤਾਂ ਉਹ ਆਪਣੇ ਮਾਂ-ਪਿਓ ਤੇ ਭਾਬੀ ਦੀ ਹਾਲਤ ਵੇਖ ਕੇ ਬਹੁਤ ਦੁਖੀ ਹੋਇਆ। ਹੁਣ ਤਾਂ ਉਦੇ ਦੇ ਸੰਬੰਧ ਹੋਰ ਜ਼ਨਾਨੀਆਂ ਨਾਲ ਵੀ ਸੁਣਨ ਨੂੰ ਮਿਲਦੇ। ਵਿਕਰਮ ਸਿੰਘ ਤੇ ਰਵਿੰਦਰ ਅਜੇ ਤੱਕ ਇਸ ਗੱਲ ਤੋਂ ਅਣਜਾਣ ਸੀ ਕਿ ਸੁਖਦੇਵ ਨੇ ਉਦੇ ਨੂੰ ਸਾਰੀ ਸੱਚਾਈ ਦੱਸ ਦਿੱਤੀ ਹੈ ਤੇ ਇਹ ਸਭ ਕੁਝ ਉਸੇ ਗੱਲ ਦਾ ਨਤੀਜਾ ਹੈ। ਉਦੇ ਦੀਆਂ ਹਰਕਤਾਂ ਤੋਂ ਪਰੇਸ਼ਾਨ ਹੋ ਕੇ ਰਵਿੰਦਰ ਨੇ ਆਪਣੀ ਨਨਾਣ ਰਾਜ ਨੂੰ ਸਾਰੀ ਗੱਲ ਦੱਸੀ ਤੇ ਰਾਜ ਨੇ ਉਸ ਨੂੰ ਹੌਸਲਾ ਦਿੰਦਿਆਂ ਹੋਇਆਂ ਕਿਹਾ ਕਿ ਭਾਬੀ, ਤੁਸੀਂ ਫਿਕਰ ਨਾ ਕਰੋ, ਮੈਂ ਉਦੇ ਨਾਲ ਗੱਲ ਕਰਾਂਗੀ। ਫੋਨ ਕੱਟ ਕੇ ਰਾਜ ਨੇ ਉਦੇ ਨੂੰ ਫੋਨ ਲਗਾਇਆ ਤੇ ਕਿਹਾ ਕਿ ਉਦੇ, ਮੈਂ ਇਹ ਸਭ ਕੁਝ ਕੀ ਸੁਣ ਰਹੀ ਹਾਂ ਕਿ ਤੂੰ ਭਰਾ ਭਰਜਾਈ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਕਰ ਰਿਹਾ ਹੈ। ਘੱਟੋ-ਘੱਟ ਰਮਨ ਤੇ ਆਪਣੀ ਬੇਟੀ ਬਾਰੇ ਤਾਂ ਸੋਚ। ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝ। ਇਹ ਤੇਰੀ ਮੌਜ-ਮਸਤੀ ਕਰਨ ਦੀ ਉਮਰ ਨਹੀਂ। ਦਇਆ ਸਿੰਘ ਨੂੰ ਵੀ ਵੇਖ, ਉਹ ਸਾਰਾ ਦਿਨ ਆਪਣੇ ਕੰਮ-ਧੰਦੇ ਲੱਗਾ ਰਹਿੰਦਾ ਹੈ। ਸ਼ਰਾਬ ਦੇ ਨਸ਼ੇ ਵਿੱਚ ਲੜਖੜਾਉਂਦਾ ਹੋਇਆ ਉਦੇ ਕਹਿੰਦਾ ਕਿ ਇਹ ਗੱਲ ਤੁਸੀਂ ਮੈਨੂੰ ਕਹਿ ਰਹੇ ਹੋ? ਜਦੋਂ ਪਾਲਣ ਦੀ ਵਾਰੀ ਸੀ ਤਾਂ ਮੈਨੂੰ ਦੁੱਧ ਨਾਲੋਂ ਤੋੜ ਕੇ ਦੂਜਿਆਂ ਅੱਗੇ ਪਾਲਣ ਲਈ ਸੁੱਟ ਦਿੱਤਾ। ਇਹ ਗੱਲ ਸੁਣ ਕੇ ਰਾਜ ਕੌਰ ਉੱਥੇ ਹੀ ਆਪਣਾ ਸਿਰ ਫੜ ਕੇ ਬਹਿ ਗਈ ਤੇ ਕਹਿੰਦੀ ਕਿ ਕਿੰਨੀ ਵੱਡੀ ਗਲਤਫਹਿਮੀ ਹੈ ਤੇਰੇ ਅੰਦਰ ਕਿ ਤੈਨੂੰ ਸੁੱਟ ਦਿੱਤਾ। ਤੈਨੂੰ ਸੁੱਟਿਆ ਨਹੀਂ, ਬਲਕਿ ਤੇਰਾ ਤਾਂ ਰਾਜਕੁਮਾਰਾਂ ਦੀ ਤਰ੍ਹਾਂ ਪਾਲਣ ਪੋਸ਼ਣ ਕੀਤਾ ਗਿਆ। ਮੇਰੀ ਸਿਰਫ ਇੰਨੀ ਗਲਤੀ ਹੈ ਕਿ ਮੈਂ ਕਿਸੇ ਬੇ-ਔਲਾਦ ਨੂੰ ਔਲਾਦ ਦਾ ਸੁੱਖ ਦਿੱਤਾ। ਉਦੇ ਨੂੰ ਰਾਜ ਉੱਤੇ ਭੜਕਦਾ ਹੋਇਆ ਵੇਖ ਉਸ ਦਾ ਪਤੀ ਸੁਖਦੇਵ ਕਹਿੰਦਾ ਕਿ ਗਲਤਫਹਿਮੀ ਨਹੀਂ, ਇਹ ਸੱਚਾਈ ਹੈ। ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਆਪਣਾ ਬੇਟਾ ਕਿਸੇ ਨੂੰ ਗੋਦ ਨਾ ਦੇ, ਪਰ ਤੇਰੇ ਲਈ ਤਾਂ ਭਰਾ ਭਰਜਾਈ ਦਾ ਪਿਆਰ ਹੀ ਸਭ ਕੁਝ ਸੀ। ਤੇਰੀ ਜਿੱਦ ਦੇ ਅੱਗੇ ਮੈਨੂੰ ਆਪਣਾ ਬੱਚਾ ਪਰਾਇਆਂ ਦੇ ਹੱਥ ਧਰਨਾ ਪਿਆ। ਰਾਜ ਆਪਣੇ ਪਤੀ ਦੇ ਬਦਲਦੇ ਹੋਏ ਰੂਪ ਨੂੰ ਅੱਖਾਂ ਫਾੜ-ਫਾੜ ਕੇ ਵੇਖ ਰਹੀ ਸੀ ਤੇ ਉਸ ਨੂੰ ਸਮਝ ਆ ਚੁੱਕਿਆ ਸੀ ਕਿ ਇਹ ਸਭ ਕੁਝ ਸੁਖਦੇਵ ਦਾ ਹੀ ਕੀਤਾ ਕਰਾਇਆ ਹੋਇਆ ਹੈ ਤੇ ਉਸ ਨੇ ਹੀ ਉਹਦੇ ਦੇ ਮਨ ਵਿੱਚ ਜ਼ਹਿਰ ਭਰਿਆ। ਦਰਵਾਜ਼ੇ ਦੀ ਦਹਿਲੀਜ਼ ਵਿੱਚ ਖੜ੍ਹਿਆ ਦਇਆ ਸਿੰਘ ਵੀ ਇਹ ਗੱਲਾਂ ਸੁਣ ਕੇ ਹੈਰਾਨ ਰਿਹਾ ਹੋ ਰਿਹਾ ਸੀ। ਹੌਲੀ-ਹੌਲੀ ਇਹਨਾਂ ਸਾਰੀਆਂ ਗੱਲਾਂ ਨੂੰ ਇੱਕ ਅਰਸਾ ਬੀਤ ਗਿਆ ਤੇ ਰਵਿੰਦਰ ਤੇ ਵਿਕਰਮ ਨੇ ਵੀ ਸੋਚ ਲਿਆ ਸੀ ਕਿ ਹੁਣ ਉਦੇ ਦੇ ਵਿੱਚ ਕੋਈ ਵੀ ਬਦਲਾਵ ਆਉਣਾ ਸੰਭਵ ਨਹੀਂ। ਉਸ ਨੂੰ ਉਸ ਦੇ ਹਾਲਾਤਾਂ ਤੇ ਹੀ ਛੱਡ ਕੇ ਉਹ ਵੀ ਨਿਰਾਸ਼ਾ ਭਰੀ ਜ਼ਿੰਦਗੀ ਜੀਣ ਲੱਗੇ। ਹੁਣ ਵਿਕਰਮ ਦਾ ਛੋਟਾ ਬੇਟਾ ਬਲਰਾਜ ਵੀ ਕਾਫੀ ਵੱਡਾ ਹੋ ਗਿਆ ਸੀ ਤੇ ਆਪਣੀ ਐਮ ਬੀ ਏ ਦੀ ਪੜ੍ਹਾਈ ਤੋਂ ਬਾਅਦ ਪਿਓ ਦਾ ਕਾਰੋਬਾਰ ਸੰਭਾਲਣ ਲਈ ਉਸੇ ਸ਼ਹਿਰ ਵਿੱਚ ਰਹਿਣ ਲੱਗਾ। ਵਿਕਰਮ ਬਿਮਾਰ ਰਹਿਣ ਲੱਗਾ, ਜਿਸ ਵਜ੍ਹਾ ਨਾਲ ਹੁਣ ਉਹ ਆਫਿਸ ਵੀ ਘੱਟ ਵੱਧ ਜਾਂਦੇ। ਬਲਰਾਜ ਤੇ ਕੰਮ ਦਾ ਦਬਾਅ ਬਹੁਤ ਜ਼ਿਆਦਾ ਰਹਿੰਦਾ ਤੇ ਤੇ ਉਦੇ ਨੂੰ ਤਾਂ ਆਪਣੀ ਮੌਜ-ਮਸਤੀ ਤੋਂ ਹੀ ਵਿਹਲ ਨਾ ਮਿਲਦੀ। ਇੱਕ ਦਿਨ ਵਿਹੜੇ ਵਿੱਚ ਬੈਠਿਆਂ ਵਿਕਰਮ ਰਵਿੰਦਰ ਨੂੰ ਕਹਿਣ ਲੱਗਿਆ ਕਿ ਮੈਂ ਸੋਚ ਰਿਹਾ ਹਾਂ ਕਿ ਆਪਣੀ ਵਸੀਅਤ ਬਣਵਾ ਲਵਾਂ ਤੇ ਉਦੇ ਦਾ ਹਿੱਸਾ ਉਸ ਨੂੰ ਦੇ ਦੇਵਾਂ ਤੇ ਹੁਣ ਉਹ ਆਪਣੀ ਮਰਜ਼ੀ ਨਾਲ ਜਿਵੇਂ ਮਰਜ਼ੀ ਖਾਵੇ ਤੇ ਪੀਵੇ। ਰਵਿੰਦਰ ਕਹਿੰਦੀ, ਜੇਕਰ ਵੰਡ ਦੀ ਗੱਲ ਕਰ ਹੀ ਰਹੇ ਹੋ ਤਾਂ ਮੈਂ ਸੋਚ ਰਹੀ ਸੀ ਕਿ ਬਲਰਾਜ ਦਾ ਵੀ ਵਿਆਹ ਹੋ ਜਾਵੇ। ਰੱਬ ਜਾਣੇ ਅੱਗੇ ਕੀ ਹੋਵੇ। ਉਦੇ ਦੇ ਲੱਛਣਾਂ ਦਾ ਤਾਂ ਆਪਾਂ ਨੂੰ ਪਤਾ ਹੀ ਹੈ ਤੇ ਉਸ ਦੇ ਗੁੱਸੇ ਭਰੇ ਸੁਭਾਅ ਤੋਂ ਵੀ ਡਰ ਲੱਗਦਾ ਹੈ। ਵਿਕਰਮ ਕਹਿੰਦਾ, ਰਵਿੰਦਰ, ਗੱਲ ਤਾਂ ਤੂੰ ਠੀਕ ਕਹਿ ਰਹੀ ਹੈ। ਏਦਾਂ ਕਰ, ਤੂੰ ਬਲਰਾਜ ਨਾਲ ਗੱਲ ਕਰਕੇ ਵੇਖ, ਉਦੋਂ ਤੱਕ ਮੈਂ ਰਾਜ ਨਾਲ ਇਸ ਬਾਰੇ ਗੱਲ ਕਰਦਾ ਹਾਂ। ਹਾਂਜੀ ਦੋਸਤੋ, ਇਹ ਸੀ ਕਹਾਣੀ ਦਾ ਪਹਿਲਾ ਭਾਗ। ਵਧੀਆ ਲੱਗਿਆ ਹੋਵੇ ਤਾਂ ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀ ਜ਼ਰੂਰ ਜਾਇਓ ਤੇ ਦੂਜੇ ਭਾਗ ਵਿੱਚ ਤੁਹਾਨੂੰ ਬਾਕੀ ਦੀ ਕਹਾਣੀ ਨਾਲ ਰੂਬਰੂ ਕਰਵਾਵਾਂਗੇ। ਓਨੀ ਦੇਰ ਲਈ ਦਿਓ ਇਜਾਜ਼ਤ, ਧੰਨਵਾਦ। ਮਿਲਦੇ ਹਾਂ ਕਹਾਣੀ ਦੇ ਅਗਲੇ ਭਾਗ ਦੇ ਨਾਲ।